ਸਤਿ ਸ਼੍ਰੀ ਅਕਾਲ, ਮੈਂ ਹਾਂ ਕਲੀ, ਤੁਸੀਂ ਵੇਖ ਰਹੇ ਹੋ Siyasi Seka. ਹਜੇ ਤਾਂ ਹਰਵੀਰ ਦਾ ਮਾਮਲਾ ਠੰਡਾ ਨਹੀਂ ਸੀ ਹੋਇਆ, ਇੰਨੇ ਨੂੰ ਇੱਕ ਹੋਰ ਪ੍ਰਵਾਸੀ ਵੱਲੋਂ ਕਾਂਡ ਕੀਤਾ ਗਿਆ। ਇੱਕ ਹੋਰ ਮਾਮਲਾ ਹੁਸ਼ਿਆਰਪੁਰ ਦੇ ਨਾਲ ਲੱਗਦੇ ਪਿੰਡ ਬਾਗਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਅੱਜ ਸਵੇਰੇ ਇੱਕ ਪ੍ਰਵਾਸੀ ਵੱਲੋਂ ਇੱਕ ਬੱਚੇ ਦਾ ਕੁਕਰਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਉੱਥੋਂ ਲੰਘ ਰਹੀ ਇੱਕ ਮਹਿਲਾ ਵੱਲੋਂ ਦੇਖਣ ਤੇ ਰੌਲਾ ਪਾ ਦਿੱਤਾ ਗਿਆ ਅਤੇ ਉਸ ਪ੍ਰਵਾਸੀ ਨੂੰ ਲੋਕਾਂ ਵੱਲੋਂ ਕਾਬੂ ਕਰ ਲਿਆ ਗਿਆ। ਇਸ ਦੀ ਜਾਣਕਾਰੀ ਤੁਰੰਤ ਪਿੰਡ ਵਾਸੀਆਂ ਨੇ ਹਰਿਆਣਾ ਪੁਲਿਸ ਨੂੰ ਕੀਤੀ ਅਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਉਸ ਨੂੰ ਕਾਬੂ ਕਰ ਲਿਆ ਗਿਆ। ਇਸ ਮੌਕੇ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਇਸ ਪ੍ਰਵਾਸੀ ਵੱਲੋਂ ਹੈਂਡੀਕੈਪ ਬੱਚੇ ਨਾਲ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਸ ਸੰਬੰਧੀ ਜਦੋਂ ਮਕਾਨ ਮਾਲਕ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਪ੍ਰਵਾਸੀ ਕੁਝ ਦਿਨ ਪਹਿਲਾਂ ਹੀ ਇੱਥੇ ਰਹਿਣ ਆਏ ਸਨ ਅਤੇ ਉਹਨਾਂ ਦਾ ਹਜੇ ਤੱਕ ਉਹਨਾਂ ਕੋਲ ਕੋਈ ਰਿਕਾਰਡ ਨਹੀਂ ਹੈ। ਨਾਲ ਹੀ ਇਹ ਵੀ ਕਿਹਾ ਕਿ ਦਸ ਦਿਨ ਦਾ ਟਾਈਮ ਦਿੱਤਾ ਗਿਆ ਸੀ ਕਿ ਆਪਣਾ ਆਧਾਰ ਕਾਰਡ ਜਮ੍ਹਾਂ ਕਰਵਾਇਆ ਜਾਵੇ, ਪਰ ਅਜੇ ਤੱਕ ਕੁਝ ਨਹੀਂ ਜਮ੍ਹਾਂ ਕਰਵਾਇਆ ਗਿਆ। ਦੱਸਿਆ ਜਾਂਦਾ ਹੈ ਕਿ ਇਹ ਪ੍ਰਵਾਸੀ ਆਪਣੇ ਮਾਪਿਓ ਦੇ ਨਾਲ ਇੱਥੇ ਰਹਿ ਰਿਹਾ ਸੀ। ਪਿੰਡ ਵਿੱਚ ਔਰਤਾਂ ਵੱਲੋਂ ਰੌਲਾ ਪਾ ਕੇ ਇੱਕੋ ਗੁਹਾਰ ਲਗਾਈ ਜਾ ਰਹੀ ਹੈ, ਭਈਏ ਭਜਾਓ ਪੰਜਾਬ ਬਚਾਓ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਪਿੰਡ ਦਾ ਮਾਹੌਲ।
ਬੱਚਾ ਜਿਹੜਾ ਚੀਕਦਾ ਪਿਆ ਸੀਗਾ ਜ਼ੋਰ ਜ਼ੋਰ ਨਾਲ, ਬੱਚੇ ਨੇ ਮੈਨੂੰ ਦੇਖਿਆ ਹੋਊਗਾ, ਪਹਿਲਾਂ ਇਹਦਾ ਮੂੰਹ ਘੁੱਟਿਆ ਹੋਊਗਾ, ਫਿਰ ਉਹਦੀਆਂ ਦੋ ਬਾਜਾਂ ਨਿਕਲੀਆਂ, ਭੂਆ ਬਚਾ ਲਾ ਮੈਨੂੰ, ਭੂਆ ਬਚਾ ਲਾ, ਮੇਰੇ ਨਾਲ ਗਲਤ ਕੰਮ ਕਰਨ ਲੱਗਾ ਇਹ। ਏਦਾਂ ਬੋਲਿਆ ਵੀ ਮੈਨੂੰ ਠੋਕਣਾ ਇਹਨੇ। ਇਹ ਬੱਚੇ ਨੇ ਕਿਹਾ ਵੀ, ਕਹਿੰਦਾ ਵੀ ਤੈਨੂੰ ਠੋਕਣਾ, ਜਿੱਦਾਂ ਇਹਨੇ ਕਿਹਾ। ਫੇਰ ਜਾ ਕੇ ਮੈਂ ਬਚਾਇਆ, ਮੇਰੇ ਤੋਂ ਛੁੱਟ ਕੇ ਭੱਜ ਗਿਆ, ਮੁੜ ਕੇ ਘਰ ਆਇਆ, ਪਿੱਛੇ ਘਰ ਆਈ, ਇਹ ਪਿੱਛੇ ਜੰਗਲ ਚ ਲੁਕੋਇਆ ਸੀ। ਉਧਰੋਂ ਦੇਖੋ ਮੇਰੇ ਪੈਰਾਂ ਨੂੰ
ਹਾਂਜੀ, ਇਹਨੂੰ ਰੂਮ ਵਿੱਚ ਚੱਕ ਕੇ ਲੈ ਕੇ ਗਿਆ, ਇਹਨੂੰ ਕਹਿੰਦਾ ਤੇਰੇ ਤੈਨੂੰ ਠੋਕਣਾ, ਕਹਿੰਦਾ ਮੈਨੂੰ ਵੀ ਕਹਿੰਦਾ ਤੈਨੂੰ ਠੋਕਣਾ।
ਕੱਪੜੇ ਖੋਲੇ ਹੋਏ ਸੀਗੇ।
ਕੱਪੜੇ ਦੇ ਖੋਲੇ, ਉਹਦਾ ਮੂੰਹ ਕੁੱਟਿਆ ਹੋਇਆ ਸੀਗਾ ਜੀ।
ਕੇ ਲੈ ਕੇ ਗਿਆ ਮੂੰਹ ਬੰਦ ਕਰਕੇ।
ਮੇਰੇ ਮੁੰਡੇ ਨੂੰ ਚੱਕ ਕੇ ਲੈ ਕੇ ਗਿਆ ਏ।
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਚਾਹੀਦਾ
ਸਾਡੇ ਨਿਆਣੇ ਬਾਹਰ ਗਲੀਆਂ 'ਚ ਫਿਰਦੇ, ਸਕੂਲੇ ਜਾਂਦੇ, ਕੌਣ ਜ਼ਿੰਮੇਵਾਰ ਆ?
ਇਨਸਾਫ ਚਾਹੀਦਾ।
ਸਾਨੂੰ ਇਨਸਾਫ ਚਾਹੀਦਾ, ਭਈਏ ਭਜਾਓ।
ਇਹ ਪ੍ਰਵਾਸੀ ਸੀਗਾ, ਇਹ ਉਹ ਸਾਹਮਣੇ ਕੁਆਟਰ 'ਚ ਰਹਿੰਦਾ ਆ। ਇਹਨੇ ਅੰਗਹੀਣ ਬੱਚੇ ਨੂੰ ਆਪਣੇ ਕ- ਦੂਜੇ ਘਰ ਵਿੱਚ ਕੁੰਡਾ ਖੋਲ੍ਹ ਕੇ ਅੰਦਰ ਜਾ ਕੇ ਮੂੰਹ ਘੁੱਟ ਕੇ ਲਿਆ ਕੇ ਉਹਨੂੰ ਕਬਰਾਂ ਦੇ ਵਿੱਚ ਲਿਜਾ ਕੇ ਉਹਨਾਂ ਗਲਤ ਕੰਮ, ਉਹਦੇ ਕੱਪੜੇ ਉਤਾਰੇ ਹੋਏ ਸੀ, ਗਲਤ ਕੰਮ ਕਰਨ ਲੱਗਾ ਸੀ ਉਹਦੇ ਨਾਲ। ਅਤੇ ਬਾਹਰ ਗੁਆਂਢਣ ਜਨਾਨੀ ਨੇ ਦੇਖਿਆ ਇਹਨੂੰ ਸਾਹਮਣੇ ਕਿ ਹਾਂ ਵੀ ਮੁੰਡਾ ਰੌਲਾ ਪਾ ਰਿਹਾ ਆ। ਰੌਲਾ ਪਾਉਣ ਤੋਂ ਬਾਅਦ ਸਾਰਾ ਮੁਹੱਲਾ ਇਕੱਠਾ ਹੋਇਆ। ਫਿਰ ਮੈਨੂੰ ਸਰਪੰਚ ਸਾਹਿਬ ਨੂੰ ਇਹਨਾਂ ਨੇ ਕੀਤਾ ਨੌ ਫੋਨ ਕੀਤਾ ਕਿ ਆ ਕੇ ਦੇਖੋ ਇੱਥੇ ਆਹ ਕੰਮ ਹੋ ਰਿਹਾ। ਫਿਰ ਪੁਲਿਸ ਆ ਹੁਣ ਆਈ ਆ ਅਤੇ ਉਹ ਬੰਦੇ ਨੂੰ ਲੈ ਗਈ ਆ ਅਤੇ ਦੇਖਦੇ ਕੀ ਬਣਦੀ ਕਾਰਵਾਈ ਕਰਦੇ ਆ।
ਇਹ ਪਤਾ ਲੱਗਾ ਕਿੱਥੇ ਰਹਿਣ ਵਾਲਾ ਹੈ ਕਿ ਕਿੱਥੋਂ?
ਇਹ ਬਾਗਪੁਰ ਦਾ ਰਹਿਣ ਵਾਲਾ ਜੀ।
ਨਹੀਂ, ਪਿੱਛੋਂ ਕਿੱਥੇ ਦਾ ਰਹਿਣ ਵਾਲਾ, ਇੱਥੇ ਕਦੋਂ ਤੋਂ ਰਹਿ ਰਹੇ ਸੀ?
ਪਿੱਛੋਂ ਜੀ ਇੱਕ ਪ੍ਰੂਫ ਯਾਨੀ ਇਹਦੇ ਬੇਬੀ ਦੌੜ ਗਿਆ ਕੰਧ ਟੱਪ ਕੇ, ਮਾਂ ਵੀ ਦੌੜ ਗਈ ਜੀ, ਕੁਆਟਰ 'ਚ ਰਹਿੰਦੇ ਸੀਗੇ। ਕੁਆਟਰ ਮਾਲਕ ਕੋਲ ਪੁੱਛਿਆ ਆਪਾਂ, ਉਹ ਕਹਿੰਦੇ ਆਪਾਂ ਪ੍ਰੂਫ ਇਹਦੇ ਲਏ ਨਹੀਂ ਹੈਗੇ।
ਨਹੀਂ, ਉਹ ਇੰਨੀ ਦੇਰ ਦਾ ਰੌਲਾ ਪਿਆ, ਹਜੇ ਤੱਕ ਕਿ ਪ੍ਰੂਫ ਕਿਉਂ ਲੈ ਕੇ ਖੜਾ? ਪਿੰਡ ਵਿੱਚ ਕਿਹਾ ਜਾ ਰਿਹਾ ਕਿ
ਇਹ ਇਹ ਅਸੀਂ ਜੀ ਹੁਣ ਮਤਾ ਪਾਇਆ ਇੱਕ ਪੰਚਾਇਤ ਵਿੱਚ ਆਪਣੇ ਕਿ ਜਿੰਨੇ ਵੀ ਪ੍ਰਵਾਸੀ ਆ ਫੈਕਟਰੀਆਂ ਵਿੱਚ ਕੰਮ ਕਰਦੇ ਆ, ਉਹ ਪ੍ਰਵਾਸੀ ਸਾਰੇ ਆਪਣੇ ਫੈਕਟਰੀਆਂ ਵਿੱਚ ਰਹਿਣ, ਅ, ਫੈਕਟਰੀਆਂ ਵਿੱਚ ਰੱਖਣ ਆਪਣੇ ਪ੍ਰਵਾਸੀਆਂ ਨੂੰ। ਸਾਡੇ ਪਿੰਡਾਂ ਵਿੱਚ ਸਾਰੇ ਅਸੀਂ ਜਿਹੜੇ ਪ੍ਰਵਾਸੀ ਆ ਕੱਢ ਰਹੇ ਹਾਂ।
ਠੀਕ, ਕੀ ਨਾਮ ਆਪਣਾ ਜੀ?
ਮੇਰਾ ਨਾਮ ਮਨੀਸ਼ ਸੈਣੀ ਜੀ, ਬਾਗਪੁਰ ਤੋਂ ਸਰਪੰਚ।
ਇਹ ਜਿਹੜੇ ਬੰਦੇ ਜਿਹੜਾ ਭਈਆ ਤੁਹਾਡੇ ਕੋਲ ਰਹਿ ਰਹੇ ਸੀ, ਕੀ ਨਾਮ ਇਹਦਾ?
ਹਾਂਜੀ, ਇਹ ਨਾ ਹੀ ਪਤਾ ਜੀ ਇਹਨੇ ਕੋਈ ਪੇਪਰ ਹਾਲੇ ਪੰਜ ਦਸ ਦਿਨ ਨਹੀਂ ਹੋਏ।
ਕਿੰਨੀ ਦੇਰ ਤੋਂ ਰਹਿ- ਤੇ ਭਾਈ ਅ, ਬ- ਇੰਨੀ ਦੇਰ ਦਾ ਰੌਲਾ ਪਿਆ ਹੁਸ਼ਿਆਰਪੁਰ, ਐਡਾ ਵੱਡਾ ਕਾਂਡ ਹੋ ਚੁੱਕਾ ਹੈ, ਤੁਸੀਂ ਹਜੇ ਵੀ ਇਹ ਕਿਉਂ ਨਹੀਂ ਇਹ ਸਮਝ ਰਹੇ?
ਭਾਜੀ ਇਹਨਾਂ ਨੂੰ ਕਿਹਾ ਸੀ ਅਸੀਂ, ਇਹ ਕਹਿੰਦੇ ਪੰਜ ਦਿਨਾਂ ਬਾਅਦ ਸਾਨੂੰ ਪੇਪਰ ਮਿਲਣੇ। ਨਿਹੰਗ ਆਏ ਸੀਗੇ, ਉਹ ਟਾਈਮ ਦੇ ਕੇ ਗਏ ਸੀ ਇਹਨਾਂ ਨੂੰ, ਠੀਕ ਨਹੀਂ? ਇਹਨਾਂ ਨੂੰ ਮਹੀਨੇ ਦਾ ਟਾਈਮ ਦੇ ਦਿੱਤਾ ਸੀ, ਮੈਂ ਦਿੱਤਾ ਪੰਦਰਾਂ ਦਿਨ ਦਾ ਟਾਈਮ।
ਠੀਕ ਹੈ ਨਾ ਜੀ, ਇਹਨੇ ਪੰਜ ਦਿਨ ਰਹਿੰਦੇ ਕਿ ਪੰਜ ਦਿਨਾਂ ਬਾਅਦ ਸਾਨੂੰ ਪੇਪਰ ਦੇਣੇ ਸੀਗੇ।
ਭਾਜੀ, ਸਰਕਾਰ ਵੀ ਕਹਿੰਦੀ ਜਦੋਂ ਕੋਈ ਕਿਰਾਏਦਾਰ ਰੱਖਦੇ ਪਹਿਲਾਂ ਵੈਰੀਫਿਕੇਸ਼ਨ ਕਰਾਓ, ਉਹਦਾ ਆਧਾਰ ਕਾਰਡ ਲਓ ਤਾਂ ਲਓ।
ਭਾਜੀ ਤੇ ਮੈਂ ਤੁਹਾਡੀ ਗੱਲ ਮੈਂ ਮੰਨਦਾ, ਬਾਕੀਆਂ ਦੇ ਹੈਗੇ ਆ, ਇਹਦਾ ਇਹ ਸਾਡੇ ਕੋਲ ਦਸ ਦਿਨ ਹੋਏ ਆ ਆਏ ਨੂੰ, ਬਸ ਮੇਰੇ ਤੋਂ ਨਹੀਂ ਰਹਿੰਦਾ ਸੀ।
ਕੋਈ ਆਧਾਰ ਕਾਰਡ ਵਗੈਰਾ ਲਿਆ? ਭਾਜੀ ਪਰ ਭਾਜੀ ਫਰਜ਼
ਇਹ ਫੈਕਟਰੀ ਕਰਦਾ।
ਭਾਜੀ ਜਦੋਂ ਮਾਲਕ ਮਕਾਨ ਰੱਖਦਾ ਆਧਾਰ ਕਾਰਡ ਵਗੈਰਾ ਉਹ ਤਾਂ ਲੈਂਦਾ ਹੀ ਆ।
ਭਾਜੀ ਮੈਂ ਤੁਹਾਡੀ ਗੱਲ ਸਮਝਦਾ, ਉਦੋਂ ਨਿਹੰਗ ਆਏ ਨਾ, ਉਹ ਕਹਿੰਦੇ ਇਹਨਾਂ ਕੋਲ ਪੇਪਰ ਮੰਗਾ ਕੇ ਸਾਨੂੰ ਦਿਓ।
ਹੁਣ ਉਹਨੇ ਕਾਂਡ ਕਰਦਾ ਨੱਠ ਜਾਂਦਾ ਤੇ ਕੌਣ ਜ਼ਿੰਮੇਵਾਰ ਹੁੰਦਾ
ਭਾਜੀ ਸਮਝਦਾ ਗੱਲ, ਠੀਕ ਹੈ ਨਾ ਜੀ।
ਜੀ?
ਭਾਜੀ, ਉਹ ਕਹਿੰਦੇ ਪੰਜ ਦਿਨਾਂ ਬਾਅਦ ਡਾਕੂਮੈਂਟ।
ਭਾਜੀ ਉਹ ਪੰਜ ਦਿਨਾਂ ਬਾਅਦ ਸਾਨੂੰ ਦੇ ਦੇਣੇ ਡਾਕੂਮੈਂਟਸ, ਕੋਈ ਭਰਾ ਮੇਰਾ ਜੀ।
ਤੁਸੀਂ ਤੁਸੀਂ ਕੌਣ ਭਾਜੀ?
ਮੈਂ ਇਹਨਾਂ ਦਾ ਭਰਾ ਹੈ।
ਅੱਛਾ, ਨਹੀਂ ਫਿਰ ਤੁਹਾਡਾ ਫਰਜ਼ ਨਹੀਂ ਬਣਦਾ ਕਿ ਪੰਜ ਦਿਨ ਜਾਂ ਦਸ ਦਿਨ ਜਿਸ ਦਿਨ ਰੱਖਦੇ ਉਸ ਦਿਨ ਆਧਾਰ ਕਾਰਡ ਤੁਹਾਨੂੰ ਲੈਣਾ ਚਾਹੀਦਾ ਹੈਗਾ।
ਹਾਂਜੀ ਭਾਜੀ ਪਰਸੋਂ ਦਾ ਅਸੀਂ ਆਏ ਆ।
ਮਾਰੇ ਆਹ ਦੇਖੋ, ਕੋਈ ਬੰਦਾ ਰਹੇ, ਉਹ ਕਹਿੰਦੇ ਪੰਜ ਦਿਨ ਸਾਨੂੰ ਦਿਓ, ਸਾ- ਅਸੀਂ ਪ੍ਰੂਫ ਦੇ ਦਿੰਦੇ ਆ।
ਨਹੀਂ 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 ਭਾਜੀ, ਐਡਾ ਵੱਡਾ ਕਾਂਡ ਪਹਿਲਾਂ ਹੁਸ਼ਿਆਰਪੁਰ 'ਚ ਹੋਇਆ, ਤੁ- ਤੁਹਾਨੂੰ ਹਜੇ ਤੱਕ ਵੀ ਸੇਧ ਨਹੀਂ ਮਿਲੀ ਉਸ ਚੀਜ਼ ਦੀ।
ਭਾਜੀ ਅਸੀਂ ਮੰਨਦੇ ਆ ਤੁਹਾਡੇ ਆਪ, ਬਾਕੀ ਪ੍ਰੂਫ ਲਿਓ ਸਾਰਿਆਂ ਦੇ।
ਨਹੀਂ ਭਾਜੀ, ਮਿਲੀ ਉਹ ਮਹਾਰਾਜ, ਗੱਲ ਏਦਾਂ ਕਿ ਸਾਰਿਆਂ ਦੇ ਹੈਗੇ ਆ।
ਇਹ ਤਾਂ ਪੰਜ।
ਇਹ ਪਿੰਡ ਦੇ ਨੇ ਸਾਨੂੰ ਸੂਚਿਤ ਕੀਤਾ ਵੀ ਇੱਕ ਅਪਾਹਜ ਬੱਚੇ ਨੂੰ ਇਹ ਚੱਕ ਕੇ ਲੈ ਗਏ ਆ ਤੇ ਇਹਨੂੰ ਅਸੀਂ ਆਏ ਆ, ਇਹ ਤਾਂ ਹੁਣ ਥਾਣੇ ਜਾ ਕੇ ਤੇ ਕਾਰਵਾਈ ਕਰਦੇ ਆ ਜੀ, ਪੁੱਛ ਪੜਤਾਲ ਕਰਦੇ ਆ।
ਇਹ ਕੌਣ ਹੈਗਾ ਪ੍ਰਵਾਸੀ ਇਹ?
ਪ੍ਰਵਾਸੀ ਹੈ ਜੀ ਇਹ।
ਇੱਥੇ ਕਿੱਥੇ ਕੰਮ ਕਰਦਾ ਕੁਝ ਪਤਾ ਲੱਗਾ ਕੋਈ ਨਾਮ ਵਗੈਰਾ?
ਇਹ ਨਹੀਂ ਪਤਾ ਲੱਗਿਆ ਜੀ ਕੋਈ।
ਕਿਹੜਾ ਪਿੰਡ ਹੈਗਾ ਜੀ?
ਇਹ ਬਾਗਪੁਰ ਹੈ ਜੀ।
ਅੱਛਾ ਜੀ, ਇਹ ਇਨਫੋਰਮੇਸ਼ਨ ਕਿਹਨੇ ਦਿੱਤੀ ਸੀਗੀ?
ਇਨਫੋਰਮੇਸ਼ਨ ਪਿੰਡ ਤੋਂ ਹੀ ਆਈ ਸੀਗੀ ਮੋਬਾਈਲ ਤੇ।
ਹਾਂਜੀ,
ਇਹਨਾਂ ਨੇ ਕਿਹਾ ਵੀ ਇੱਕ ਪ੍ਰਵਾਸੀ ਮਜ਼ਦੂਰ ਹੈ ਜੋ ਕਿ ਕਿਸੇ ਅੰਗਹੀਣ ਬੱਚੇ ਨਾਲ ਕੋਈ ਗਲਤ ਕੰਮ ਕਰਨ ਲੱਗਾ ਤੇ ਜਿਸ ਨੂੰ ਅਸੀਂ ਪੁੱਛ ਪੜਤਾਲ ਲਈ ਨਾਲ ਲਈ ਆ ਰਹੇ ਹਾਂ। ਥਾਣੇ ਜਾ ਕੇ ਇਹਦੀ ਪੁੱਛ ਪੜਤਾਲ ਕਰਦੇ ਹਾਂ, ਦੇਖਦੇ ਹਾਂ।
ਕੋਈ ਇਹਦੀ ਆਇਡੈਂਟੀਫਿਕੇਸ਼ਨ ਨਿਕਲੀ ਹੈ ਜੇਬ 'ਚ, ਕੋਈ ਆਧਾਰ ਕਾਰਡ ਵਗੈਰਾ ਕੋਈ?
ਨਹੀਂ, ਆਇਡੈਂਟੀਫਾਈ ਕੋਈ ਕੁਛ ਨਹੀਂ, ਕੁਛ ਨਹੀਂ ਨਿਕਲੀ। ਇਹ ਵੀ ਕਹਿੰਦੇ ਵਿਹਲੇ ਘੁੰਮਦਾ ਸੀਗਾ ਜੀ ਇੱਥੇ ਕਾਫੀ ਚਿਰ ਤੋਂ। ਅੱਜ ਦੇਖਦੇ ਹਾਂ ਇਹਨੂੰ ਲਿਜਾ ਕੇ ਥਾਣੇ।
ਰਹਿੰਦਾ ਕਿੱਥੇ ਪਤਾ ਲੱਗਾ ਕੁਝ? ਰਹਿ ਕਿੱਥੇ ਰਿਹਾ?
ਰਹਿ ਰੂ ਦਾ ਕੁਛ ਵੀ ਨਹੀਂ ਪਤਾ ਲੱਗਿਆ ਜੀ। ਕਹਿੰਦੇ ਇਹਦੇ ਇਹ ਇਹ ਇਸੇ ਪਿੰਡ 'ਚ ਹੀ ਰਹਿੰਦਾ ਸੀਗਾ, ਬਾਗਪੁਰ 'ਚ।